ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਜੀ ਬਾਈ ਜੀ, ਬਾਈ ਲਵਲੀ ਦਾ Italy ਤੋਂ ਸਾਨੂੰ ਕਾਲ ਆਉਂਦਾ ਜੀ 23 ਮਈ ਨੂੰ। ਸੋ ਬਾਈ ਨੇ ਆਪਣੀ ਵੀਡੀਓ ਦੇਖੀ ਸੀ ਕਰਾਹੇ ਦੀ। ਸੋ ਬਾਈ ਕਹਿੰਦਾ, ਬਾਈ ਜੀ ਸਾਨੂੰ ਸਪੈਸ਼ਲ ਮਾਡਲ ਕਰਾਹਾ ਰੈਡੀ ਕਰਕੇ ਦੇ ਦਿਓ ਤੇ ਆਪਣਾ ਪਿੰਡ ਆ ਜੀ ਪਧਿਆਣਾ, ਜਲੰਧਰ ਜ਼ਿਲ੍ਹਾ, ਉੱਥੇ ਡਿਲੀਵਰ ਕਰ ਦਿਓ। ਸੋ ਬਾਈ ਨੂੰ ਅੱਜ ਡਿਲੀਵਰੀ ਦੇ ਰਹੇ ਆ ਜੀ ਕਰਾਹੇ ਦੀ ਆਪਾਂ। ਸਪੈਸ਼ਲ ਮਾਡਲ ਕਰਾਹਾ ਬਾਈ ਨੇ ਆਪਣੇ ਤੋਂ ਆਰਡਰ ਤੇ ਬਣਵਾਇਆ ਗਾ, ਸਪੈਸ਼ਲ ਸਾਈ ਦੇ ਕੇ ਬਾਹਰੋਂ ਆਰਡਰ ਕੀਤਾ ਸੀ ਬਾਈ ਨੇ। ਸੋ ਕੀ ਸਾਈਜ਼ ਹੈ ਇਹਦਾ, ਕਿੰਨਾ ਕੁ weight ਹੈ ਤੇ ਕਿਸ ਟਾਈਪ ਦਾ ਬਾਈ ਨੇ ਕਰਾਹਾ ਬਣਾਇਆ, ਉਸ ਬਾਰੇ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਸੋ ਦੱਬ ਕੇ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ, ਤਾਂ ਜੋ ਉਹਨਾਂ ਤੱਕ ਆਪਣਾ ਨੰਬਰ, ਕੰਟੈਕਟ ਨੰਬਰ ਸੌਖਾ ਪਹੁੰਚ ਜੇ ਤੇ ਆਪਣੇ ਨਾਲ ਬਾਈਆਂ ਨੂੰ ਸੰਪਰਕ ਕਰਨਾ ਸੌਖਾ ਹੋ ਜੇ, ਜਿਹੜਾ ਭਰਾ ਕਰਾਹਾ ਬਣਾਉਣ ਲਈ ਪਲਾਨ ਕਰ ਰਿਹਾ ਹੈਗਾ। ਸੋ ਜਰੂਰ ਸ਼ੇਅਰ ਕਰਿਓ ਜੀ ਵੀਡੀਓ। ਸੋ ਆਜੋ ਕਰਾਹੇ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਇਹਦੇ ਸਾਈਜ਼ ਬਾਰੇ ਗੱਲ ਕਰੀਏ ਜੇ, 8 ਫੁੱਟ ਕਰਾਹੇ ਦੀ ਲੰਬਾਈ ਆ ਜੀ ਤੇ 26 ਇੰਚੀ ਕਰਾਹੇ ਦੀ ਉਚਾਈ ਆ। ਜਿਹੜਾ ਸਾਈਜ਼ ਆਪਣਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਨਾ, ਜਿਹਦੀ ਜ਼ਿਆਦਾ ਡਿਮਾਂਡ ਆ, ਸਪੈਸ਼ਲ ਮਾਡਲ ਕਰਾਹਾ, ਉਹ ਸਾਈਜ਼ ਬਾਈ ਨੇ ਆਪਣੇ ਤੋਂ ਰੈਡੀ ਕਰਵਾਇਆ ਸਪੈਸ਼ਲ ਆਰਡਰ ਦੇ ਉੱਤੇ। 3630 ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਬਾਈ ਕੋਲੇ ਟਰੈਕਟਰ ਸੀਗਾ 4x2। ਸੋ ਉਸ ਟਰੈਕਟਰ ਦੇ ਮਗਰ ਬਾਈ ਨੇ ਬਣਾਇਆ ਹੈਗਾ। ਉਸ ਟਰੈਕਟਰ ਦੇ ਅਕੋਰਡਿੰਗ ਇਹਦੀ ਘੋੜੀ ਵਗੈਰਾ ਆਪਾਂ ਜਿਹੜੀ ਹੈਗੀ ਆ ਰੱਖੀ ਹੋਈ ਆ। ਫੁੱਲ ਐਂਡ ਮਜ਼ਬੂਤ ਇਹ ਕਰਾਹਾ ਗਾ। ਸੋ ਇਹਦੇ ਵਿੱਚ ਆਪਾਂ ਜੇ ਵਜਨ ਦੀ ਗੱਲ ਕਰੀਏ ਬਾਈ ਜੀ, 2 ਕੁਇੰਟਲ 10-15 ਕਿਲੋ ਕਰਾਹੇ ਦਾ ਵਜਨ ਆ। ਫੁੱਲ ਐਂਡ ਹੈਵੀ ਕਰਾਹਾ ਬਾਈ ਨੇ ਆਪਣੇ ਤੋਂ ਰੈਡੀ ਕਰਵਾਇਆ ਹੈਗਾ। ਸੋ ਆਜੋ ਤੁਹਾਨੂੰ ਘੋੜੀ ਵਗੈਰਾ ਤੇ ਵੀ ਝਾਤੀ ਮਰਾਉਣੇ ਆ। ਸਭ ਤੋਂ ਪਹਿਲਾਂ ਤਾਂ ਇਹ ਡਬਲ ਘੋੜੀ ਦੇ ਵਿੱਚ ਕਰਾਹਾ ਆਪਾਂ ਦਾ ਰੈਡੀ ਕੀਤਾ ਬਾਈ ਦਾ ਸਪੈਸ਼ਲ ਮਾਡਲ। ਸੋ ਇਹਦੇ ਵਿੱਚ ਡਬਲ ਘੋੜੀ ਲਾਈ ਹੋਈ ਆ, ਬੈਕ ਵਾਲੀ ਤੇ ਪਿਛਲੀ। ਸੋ ਜੇ ਅਗਲੀ ਘੋੜੀ ਦੀ ਗੱਲਬਾਤ ਕਰੀਏ, ਅਗਲੀ ਘੋੜੀ ਹੈ ਜਿਹੜੀ, ਉਹ ਇਹਦੇ ਵਿੱਚ ਆਪਾਂ 2.5 ਇੰਚੀ 5 ਸੂਤ ਦੀ ਪੂਰੀ ਹੈਵੀ ਤੇ ਮਜ਼ਬੂਤ ਲਾਈ ਹੋਈ ਆ, ਜਿਹੜੀ ਕਿ ਕਦੇ ਵੀ ਆਪਾਂ ਨੂੰ ਕਦੇ ਲਾਂਭਾ ਨਹੀਂ ਆਇਆ। ਬਹੁਤ ਸਾਰੇ ਕਰਾਹਿਆਂ ਦੇ ਆਪਾਂ ਇਹ ਸਪੈਸ਼ਲ ਮਾਡਲ ਦੇ ਪਾਈ ਹੋਈ ਆ, ਨਾ ਟੁੱਟੀ ਆ ਕਦੇ, ਨਾ ਤਿੜਕੀ ਆ, ਬਹੁਤ ਵਧੀਆ ਲੱਗੀ ਹੋਈ ਆ। ਤੇ ਇਹਦੇ ਵਿੱਚ ਜਿਹੜੀ ਬੈਕ ਵਾਲੀ ਘੋੜੀ ਆ, ਉਹ ਵੀ ਆਪਾਂ ਸਪੈਸ਼ਲ ਪਾਈ ਹੋਈ ਆ, 2.5 ਇੰਚੀ 4 ਸੂਤ ਦੀ ਪੂਰੀ ਮੋਟੀ ਤੇ ਹੈਵੀ। ਸੋ ਦੂਰ ਕਰਾਹਾ ਜਾਣਾ, ਸੋ ਬਾਈ ਨੂੰ ਆਪਾਂ ਸੁਜੈਸਟ ਕੀਤਾ, ਬਾਈ ਜੀ ਪੂਰਾ ਚੰਗਾ ਤੇ ਹੈਵੀ ਕਰਾਹਾ ਬਣਾਵਾਂਗੇ। ਸੋ ਬਾਈ ਨੇ ਵੀ ਐਗਰੀ ਕੀਤਾ ਸਾਨੂੰ, ਬਾਈ ਕਹਿੰਦਾ ਵੀ ਚੰਗਾ ਵਧੀਆ ਕਰਾਹਾ ਬਣਾ ਦਿਓ। ਸੋ ਇਹਦੇ ਵਿੱਚ ਇਹ ਚਾਦਰ ਦੀ ਗੱਲ ਕਰੀਏ ਜੀ, ਟਾਟਾ ਲਪਾਰੋ ਦੀ ਕਾਲੀ ਚਾਦਰ ਲਾਈ ਹੋਈ ਆਪਾਂ 10 ਗੇਜ ਦੀ, ਮੋਟੀ ਪੂਰੀ ਹੈਵੀ ਵਧੀਆ, ਜਿਹਨੂੰ ਜਰ ਜੁਰ ਬਹੁਤ ਘੱਟ ਪੈਂਦੀ ਆ, ਜਮੀ ਨਹੀਂ ਪੈਂਦੀ। ਸੋ ਇਹਦੇ ਵਿੱਚ ਜਿਹੜੀ ਛੁਰੀ ਲੱਗੀ ਹੋਈ ਆ, ਮਾੜੀ ਜੀ ਕੈਮਰਾ ਕੋਲੇ ਕਰਕੇ ਮੇਰਾ ਵੀਰ ਦਿਖਾ ਦੀਂ, ਜਿਹੜੀ ਛੁਰੀ ਇਹਦੇ ਵਿੱਚ ਲੱਗੀ ਹੋਈ ਆ, ਆਪਾਂ ਤੁਹਾਨੂੰ ਬੈਕ ਤੋਂ ਵੀ ਕਰਾਹਾ ਦਿਖਾਵਾਂਗੇ। ਸੋ ਉੱਥੋਂ ਦਿਖਾਵਾਂਗੇ ਤੁਹਾਨੂੰ ਜਿਹੜੀ ਛੁਰੀ ਲੱਗੀ ਹੋਈ ਆ। ਇਹਦੇ ਵਿੱਚ ਆਪਣੀ ਸਪੈਸ਼ਲ ਲੱਗੀ ਹੋਈ ਹੈ ਛੁਰੀ ਜਿਹੜੀ, ਉਹ ਲੱਗੀ ਹੋਈ ਹੈ 4 ਇੰਚੀ 2.5 ਸੂਤ ਦੀ ਸਪੈਸ਼ਲ ਜਿਹੜੀ ਤਿਆਰ ਹੋ ਕੇ ਆਉਂਦੀ ਹੈ, ਜਿਹਦੀ ਘਸਾਈ ਬਹੁਤ ਘੱਟ ਆ ਗਈ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਬੈਕ ਕੈਮਰਾ ਮਾਰ ਕੇ ਵੀ ਇੱਕ ਵਾਰੀ ਝਲਕ ਤੁਹਾਨੂੰ ਕਰਾਹੇ ਦੀ ਦਿਖਾਉਣੇ ਆ ਵੀ ਇਹਦੇ ਵਿੱਚ ਕੀ ਕੀ ਆਪਾਂ ਚੇਂਜ ਕੀਤਾ ਗਾ, ਕੀ ਕੀ ਲਾਇਆ ਹੋਇਆ, ਬੈਕ ਕੈਮਰੇ ਦੇ ਵਿੱਚ ਦਿਖਾਉਣੇ ਆ ਤੁਹਾਨੂੰ। ਸੋ ਸਭ ਤੋਂ ਪਹਿਲਾਂ ਤਾਂ ਬਾਈ ਜੀ ਇਹਦੇ ਆਪਾਂ ਬੀਮਾਂ ਬਾਰੇ ਗੱਲਬਾਤ ਕਰਦੇ ਹਾਂ। ਜਿਹੜੇ ਇਹਦੇ ਵਿੱਚ ਆਪਾਂ ਬੀਮ ਲਾਏ ਹੋਏ ਆ, ਉਹ ਲਾਏ ਹੋਏ ਆ 2.5 ਇੰਚੀ 2.5 ਸੂਤ ਦੇ, ਫੁੱਲ ਮਜ਼ਬੂਤ ਐਂਡ ਹੈਵੀ। ਕਈ ਵਾਰ ਤਣੇ ਵਿੱਚ ਅੜ ਜੇ, ਕਈ ਵਾਰੀ ਕਿਸੇ ਬੁਰਜੀ ਨਾਲ ਲੱਗ ਜੇ ਤਾਂ ਕਰਾਹਾ ਵਿੰਗਾ ਵਗੈਰਾ ਨਹੀਂ ਹੁੰਦਾ, ਫੁੱਲ ਮਜ਼ਬੂਤ ਹੈਵੀ ਬਣ ਜਾਂਦਾ ਇਹਦੇ ਨਾਲ। ਸੋ ਇਹਦੇ ਵਿੱਚ ਆਪਾਂ ਚਾਦਰ ਨੂੰ ਸਪੋਰਟ ਵੀ ਦਿੱਤੀ ਹੋਈ ਹੈ।
ਤਾਂ ਜੋ ਕਈ ਵਾਰੀ ਕਿਸੇ ਚੀਜ਼ ਵੱਟਾ ਵਗੈਰਾ ਜਾਂ ਕੁਝ ਲੱਗ ਜਾਵੇ ਤਾਂ ਇਹਦੇ ਵਿੱਚ ਜਿਹੜਾ ਫਲੜਾ ਵਿੰਗ ਨਹੀਂ ਪੈਂਦਾ ਚਾਦਰ ਦੇ ਵਿੱਚ, ਚਾਦਰ ਦੀ ਜਿਹੜੀ ਚਮਕ ਆ ਉਹ ਬਰਕਰਾਰ ਰਹਿੰਦੀ ਹੈ। ਸੋ ਬਾਕੀ ਰਕਾਬਾਂ ਵਗੈਰਾ ਪਾ ਕੇ ਪੂਰਾ ਵਧੀਆ ਸਫਾਈ ਨਾਲ, ਮੇਨਲੀ ਕੰਮ ਹੈ ਜਿਹੜਾ ਆਪਣਾ ਸਫਾਈ ਦਾ, ਸਫਾਈ ਨਾਲ ਬਾਈ ਦਾ ਕੰਮ ਕੀਤਾ ਗਿਆ ਗਾ। ਆਪਾਂ ਬਾਈ ਨੇ ਆਪਣੀ ਵੀਡੀਓ ਦੇਖ ਕੇ ਖੁਸ਼ ਹੋ ਕੇ, ਬਾਈ ਕਹਿੰਦਾ ਵੀ ਬਹੁਤ ਚੰਗੇ ਤੇ ਸੋਹਣੇ ਕਰਾਹ ਤੁਹਾਡੇ ਕੋਲੇ ਬਣਦੇ ਆ, ਫੇਰ ਹੀ ਆਪਾਂ ਨੂੰ ਆਰਡਰ ਦਿੱਤਾ ਸੀ। ਫੁੱਲ ਸਫਾਈ ਨਾਲ ਬਾਈ ਦਾ ਕੰਮ ਕੀਤਾ ਗਿਆ ਗਾ। ਬਾਕੀ ਜਿਹੜੀ ਹੁੱਕ ਵਗੈਰਾ ਗੀ ਉਹ ਵੀ ਪੂਰੀ ਵਧੀਆ ਲਾਈ ਹੋਈ ਹੈ, ਮਜ਼ਬੂਤ। ਜਿਸ ਤਰ੍ਹਾਂ ਦੀ ਆਪਾਂ ਘੋੜੀ ਪਾਈ ਹੈ 2.5 ਇੰਚੀ 500 ਦੀ, ਉਸ ਤਰ੍ਹਾਂ ਦੀਆਂ ਵਧੀਆ ਇਹਦੇ ਵਿੱਚ ਹੁੱਕਾਂ ਲਾਈਆਂ ਹੋਈਆਂ, ਥੱਲੋਂ ਸਪੋਰਟਾਂ ਵਗੈਰਾ ਦੇ ਕੇ। ਸੋ ਬਾਈ ਜੀ, ਬਾਈ ਨੂੰ ਡਿਲੀਵਰ ਕਰ ਰਹੇ ਆ ਕਰਾਹਾ। ਜੇ ਤੁਸੀਂ ਵੀ ਕਰਾਹ ਬਣਾਉਣ ਲਈ ਪਲਾਨ ਕਰ ਰਹੇ ਹੋ ਜਾਂ ਬਣਵਾਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਤੁਹਾਡੇ ਭਰਾ ਨੂੰ ਜਰੂਰ ਯਾਦ ਕਰ ਲਿਓ ਤੇ ਵਿਜ਼ਿਟ ਕਰਨਾ ਨਾ ਭੁੱਲਣਾ ਜੀ, ਮਿਸਤਰੀ Labh singh ਕੋਟਸ਼ਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਕਰਾਹਾ ਬੁੱਕ ਕਰਨ ਲਈ ਸਾਡਾ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਸੋ ਜਰੂਰ ਦਿਓ ਸੇਵਾ ਦਾ ਮੌਕਾ ਜੀ। ਬਾਕੀ ਸ਼ੇਅਰ ਜਰੂਰ ਕਰ ਦਿਓ, ਘਰ ਬੈਠੇ ਬਾਈਆਂ ਤੱਕ ਆਪਣਾ ਐਡਰੈਸ, ਕੰਟੈਕਟ ਨੰਬਰ ਸੌਖਾ ਪਹੁੰਚ ਜਾਂਦਾ ਜੀ। ਬਾਕੀ ਜਿਹੜਾ ਭਰਾ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਿਹਾ ਬਾਈ ਤੇ YouTube channel ਦੇ ਉੱਤੇ ਪਹਿਲੀ ਵਾਰ ਵੀਡੀਓ ਵਾਚ ਕਰ ਰਿਹਾ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਕਿਉਂਕਿ ਖੇਤੀਬਾੜੀ ਸੰਦਾਂ ਦੇ ਰਿਲੇਟਡ ਖਾਸ ਆਪਣੇ ਕਰਾਹੇ ਬਾਰੇ ਅਪਡੇਟ ਆਪਾਂ ਡੇਲੀ ਹਰ ਰੋਜ਼ ਨਵੀਂ ਵੀਡੀਓ ਤੇ ਦਿੰਦੇ ਰਹਿੰਦੇ। ਸੋ ਫਾਈਨਲੀ ਜੀ ਕਰਾਹ ਲੋਡ ਕਰ ਦਿੱਤਾ ਆਪਾਂ। ਸੋ ਬਾਈ ਦਾ ਰਿਵਿਊ ਵੀ ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗੇ। ਸੋ ਜੁੜੇ ਰਹੋ ਐਂਡ ਤੱਕ ਆਪਣੇ ਨਾਲ। ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਪਿੰਡ ਪਧਿਆਣਾ। ਇਹ ਮੇਰੇ ਲੜਕੇ ਨੇ ਪ੍ਰਾਈਜ਼ ਦਿੱਤਾ ਮੈਨੂੰ, ਤਾਂ ਬਹੁਤ ਵਧੀਆ ਲੱਗਾ। ਬਠਿੰਡੇ ਲਾਗੇ ਤੋਂ ਇਹ ਆਇਆ।
ਜੀ ਅੰਕਲ ਜੀ, ਕਿੱਦਾਂ ਲੱਗਿਆ ਕਰਾਹ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ। ਅੱਗੇ ਤਾਂ ਪਿੱਛੇ ਦੋਨੇ ਪਾਸੇ ਕੰਮ ਕਰਦਾ।
ਜੀ, ਇਹ ਵੀਰ ਜੀ ਨੇ ਸਾਨੂੰ ਬਾਹਰੋਂ ਬੈਠੇ ਨੇ ਆਰਡਰ ਕੀਤਾ ਸੀਗਾ ਜੀ, ਤੇ ਉਹ ਕਹਿੰਦੇ ਸੀ ਵੀ ਅਸੀਂ ਸਰਪ੍ਰਾਈਜ਼ ਦੇਣਾ, ਘਰ ਪਤਾ ਨਾ ਚੱਲੇ। ਤੁਹਾਨੂੰ ਕਿੱਦਾਂ ਲੱਗਿਆ ਸਰਪ੍ਰਾਈਜ਼ ਜੀ?
ਬਹੁਤ ਵਧੀਆ।
ਧੰਨਵਾਦ ਜੀ ਅੰਕਲ ਜੀ, ਮਿਹਰਬਾਨੀ।